ਤੁਸੀਂ ਮਾਨ ਸਰ ਜੀ ਪੀ ਸਾਹਿਬ ਜਿਹੜੀ ਦਚੈ ਦੇ ਖਿਲਾਫ ਚੰਗੀ ਫਰਦ ਤੇ ਮੈਮ ਚਲਾਈ ਗਈ ਹੈ ਉਹਦੇ ਸਾਡੇ ਸੀਪੀ ਸਾਹਿਬ ਸ਼੍ਰੀ ਸੁਪਰ ਚਰਮਾਂ ਜੀ ਵੱਲੋਂ ਸਾਨੂੰ ਗਾਈਡਲਾਈਨ ਤੇ ਸਾਡੇ ਸਪੈਸ਼ਲ ਸਰ ਨੂੰ ਬੜੀ ਵੱਡੀ ਕਾਮਦਨੀ ਮਿਲੀ ਹੈ ਜਿਹਦੇ ਚ ਇਹਨਾਂ ਦੇ ਕੈਪਟਨ ਸਿੰਘ ਨੂੰ ਗ੍ਰਫਤਾਰ ਕੀਤਾ ਜਿਹਦੇ ਕੋਲ 3 ਕਿਲੋ 500 ਗ੍ਰਾਮ ਅਫੀਮ ਫੜੀ ਗਈ ਸੀ ਔਰ ਉਹਦੀ ਇੱਕ ਕਾਰ ਕਵਰ ਕੀਤੀ ਆ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਮਾਨ ਸਿੰਘ ਨਾਮ ਦਾ ਜਿਹੜਾ ਬੰਦਾ ਆ ਉਹ ਉਹ ਦਿਨ ਸ਼ਾਰਟ ਜਿਹਦੇ ਕੋਲ 7 ਕਿਲੋ ਅਫੀਮ ਔਰ 4 ਲੱਖ ਜਿਹੜੀ ਆ ਡਰਗ ਮਨੀ ਫੜੀ ਗਈ ਜਿਹਦੇ ਕੋਲ ਇੱਕ ਕਾਰ ਵੀ ਅਸੀਂ ਜਿਹੜੀ ਬਰਾਮਦ ਕੀਤੀ ਆ ਸੋ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਾਡੀ ਆਨ ਹੈ ਸਰ ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਇਹਨਾਂ ਨੇ ਸਪਲਾਈ ਦਿੱਤੀ ਬੇਸਿਕਲੀ ਇਹ ਚਾਰਖਣ ਤੋਂ ਲਿਆ ਕੇ ਪੰਜਾਬ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਜਿਹੜਾ ਸਪਲਾਈ ਕਰਦੇ ਸੀ ਔਰ ਸਾਨੂੰ ਜਿਹੜੀ ਖੁਪਰੀ ਤੇ ਇਨਫੋਰਮੇਸ਼ਨ ਮਿਲੀ ਸੀ ਇਹ ਪਟਵਾਰੀ ਟਾਬੇ ਤੋਂ ਕੈਂਟ ਰੋਡ ਤੇ ਆ ਰਹੇ ਸੀ ਉੱਥੇ ਧੁਰ ਘਵਰ ਕੀਤੀ ਗਈ ਹੈ ਜੀ 3 ਕਿਲੋ 500 ਗ੍ਰਾਮ ਫਿਰ ਅਨ ਫਦਰ ਇਨਵੈਸਟੀਗੇਸ਼ਨ ਜਿਹੜੀ ਆ 7 ਕਿਲੋ ਆਫੀਮ ਔਰ 4 ਲੱਖ ਜਿਹੜਾ ਡਰਗ ਮਨੀ ਕੈਸ਼ ਔਰ ਇੱਕ ਕਾਰ ਘਵਰ ਕਿ ਕਿਹੜੀ ਇਹ ਲੈ ਕੇ ਆ ਰਹੇ ਸੀ ਇਹਨੇ ਜਲੰਧਰ ਸਪਲਾਈ ਦੇਣੀ ਸੀ ਜਾਂ ਨੇ ਅੱਗੇ ਲੈ ਕੇ ਜਾਣਾ ਇਹ ਅਲੱਗ-ਅਲੱਗ 파ਟਸ ਤੇ ਦਿੰਦੇ ਆ ਜੀ ਜਿਦਾ 3 ਕਿਲੋ 500 ਗ੍ਰਾਮ ਲੈ ਕੇ ਆਇਆ 7 ਕਿਲੋ ਦੇ ਦਿੱਤੀ 3 500 ਗ੍ਰਾਮ ਦੇ ਦਿੱਤੀ ਅਲੱਗ-ਅਲੱਗ ਸਤੇ ਉਹ ਸਾਡੀ ਫਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੇਗਾ ਤੁਹਾਨੂੰ ਬੇਸਿਕਲੀ ਇੱਕ ਗੁਰਦਾਸਪੁਰ ਡਿਸਟ੍ਰਿਕਟ ਨੂੰ ਬਲਾਉ ਕਰਦਾ ਦੂਸਰਾ ਮਸਾਲਾ ਡਿਸਟ੍ਰਿਕਟ ਨੂੰ ਔਰ ਜਿਹੜੀ ਫੀਮ ਲੈ ਕੇ ਆਉਂਦੇ ਆ ਇਹ ਸਾਰੇ ਉੱਤੋਂ ਹੀ ਲੈ ਕੇ ਆਉਂਦੇ ਜਿੱਥੋਂ ਚਾਰਕੜ ਤੋਂ ਮਹਿੰਗੀ ਔਰ ਇਹਨਾਂ ਦਾ ਆਪਸ ਚ ਜਾਤਦਾ ਹੈਗਾ ਇੱਕ ਦੂਸਰੇ ਨਾਲ ਇਹ ਫੇਰ ਵਗੈਰਾ ਕਰਦੇ ਹੈ ਜੀ ਮੈਨਾਂ ਕਿੰਦੀ ਕੋਰੀ ਇਹਨਾਂ ਨੇ ਐਕਸਪਲੇਨ ਕੀਤੀ ਹੈ ਇਹਨਾਂ ਦਾ ਪਹਿਲਾਂ ਇੱਕ ਪਰਚਾ ਦਰਜਾ ਜੀ ਐਸਟੀਫ ਕੋ 22 ਦਾ ਹਾਂ ਜੀ ਇਹ ਐ ਐ ਇਕੱਠੇ ਇਹਨਾਂ ਦਾ ਥੇਲ ਦੇ ਵਿੱਚ ਆਪਸ ਵਿੱਚ ਰابط ਜਾਂ ਇਹਨਾਂ ਦੇ ਪਹਿਲੇ ਮੁਲਕ ਇੱਕ ਏਰੀਆ ਤੇ ਹੋਣ ਕਰਕੇ ਨੌਨਕ ਕਿ ਨੇਬਰ ਡਿਸਟ੍ਰਿਕਟ ਦੇ ਰਹਿਣ ਵਾਲੇ ਪਰ ਦੋਨਾਂ ਹੀ ਇਹ ਪੁਰਾਣਾ ਕੰਮ ਕਰਦੇ ਆ ਰਹੇ ਜਿਹਨਾਂ ਕੋਲ ਐਨੀ ਵੱਡੀ ਕੌਮ ਨਹੀਂ ਹੋਈ ਹੋਰ ਵੀ ਇਹਨਾਂ ਦੇ ਨਾਲ ਹੋਣਗੇ ਜਾਂ ਦੋ ਹੀ ਜਣੇ ਸਬੰਧ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੇ ਨਾਲ ਇਨਵੋਲ ਹੋਏਗਾ ਉਹਨੂੰ ਕਨੋਮਿਨਿਕ ਹੁੰਦਾ ਹੈ ਇਹਨਾਂ ਦੀ ਇਹਨਾਂ ਦੀ ਫੈਮਿਲੀ ਬੈਕਗਰਾਉਂਡ ਫੈਮਿਲੀ ਰੋਟ ਬੈਕਗਰਾਉਂਡ ਬੇਸਿਕਲੀ ਇਹ ਖੇਤੀਬਾੜੀ ਕਰਵਾਲੇ ਪਰਿਵਾਰ ਨੇ ਜੀ ਸਾਰੇ ਔਰ ਹਾਂਜੀ ਔਰ ਇਹ ਜਿਹੜ an ka, an ketuñna